ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ SK Saxena आपका एक बार फिर से स्वागत है। ਨਮਸਕਾਰ ਸਰ, ਅੱਜ ਦੀ ਖੇਡਾਂ ਵਤਨ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬੜੀ ਖੁਸ਼ੀ ਦੀ ਗੱਲ ਆ, ਸਾਡੇ ਸੀਐਮ ਭਗਵੰਤ ਸਿੰਘ ਮਾਨ ਜੀ ਦਾ ਜੋ ਸੁਪਨਾ ਸੀਗਾ ਕਿ ਜੋ ਪਲੇਅਰ ਵਾ ਉਹ ਗਰਾਊਂਡ ਦੇ ਵਿੱਚ ਹੋਣੇ ਚਾਹੀਦੇ ਆ, ਨਸ਼ਿਆਂ ਤੋਂ ਰਹਿਤ ਗਰਾਊਂਡ ਦੇ ਵਿੱਚ ਜਾ ਕੇ ਖੇਡਾਂ ਖੇਡਣ। ਇਸ ਕਰਕੇ ਅੱਜ ਤੀਜੇ ਖੇਡਾਂ ਵਤਨ ਪੰਜਾਬ ਦੀਆਂ ਦਾ ਜੋ ਮਸ਼ਾਲ ਆ ਉਹ ਜਲੰਧਰ ਦੇ ਵਿੱਚ ਆਈ ਆ। ਅਸੀਂ ਸਾਰਿਆਂ ਨੇ ਉਸ ਮਸ਼ਾਲ ਦਾ ਸਵਾਗਤ ਕੀਤਾ, ਪਲੇਅਰਾਂ ਦਾ ਹੌਸਲਾ ਵਧਾਇਆ ਔਰ ਇਹ ਜਿਹੜੇ ਖੇਡਾਂ ਵਤਨ ਪੰਜਾਬ ਦੀਆਂ ਸੀਐਮ ਸਾਹਿਬ ਦਾ ਇੱਕ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਆ ਔਰ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਪਲੇਅਰਾਂ ਦਾ ਹੌਸਲਾ ਵਧਾਉਂਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹ ਖੇਡਾਂ ਦੇ ਪਿੜ ਵਿੱਚ ਮੱਲਾਂ ਮਾਰਨ।
ਸਰ, ਯੂਥ ਨੂੰ, ਜਨਰੇਸ਼ਨ ਨੂੰ, ਨਈ ਜੰਗ ਨੂੰ ਕੀ ਤੁਹਾਡਾ ਸੰਦੇਸ਼ ਹੈ?
ਯੂਥ ਨੂੰ ਦੇਖੋ ਜੀ, ਪਿਛਲੀਆਂ ਸਰਕਾਰਾਂ ਨੇ ਜੋ ਘਾਣ ਕੀਤਾ ਆ ਜਵਾਨੀ ਦਾ, ਉਹਨੂੰ ਅਸੀਂ ਲਾਈਨ 'ਤੇ ਲਿਆਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਲਾਈਨ 'ਤੇ ਲਿਆ ਰਹੇ ਹਾਂ। ਉਹ ਖੇਡਾਂ ਜਿਹੜੀਆਂ ਆ ਇਹ ਸਾਰਿਆਂ ਤੋਂ ਵੱਡਾ ਸੋਰਸ ਵਾ ਉਹਨਾਂ ਨੂੰ ਦੁਬਾਰਾ ਲਾਈਨ 'ਤੇ ਲੈ ਕੇ ਆਉਣ ਦਾ। ਇਸ ਕਰਕੇ ਸੀਐਮ ਭਗਵੰਤ ਮਾਨ ਸਾਹਿਬ ਦਾ ਧੰਨਵਾਦ ਕਰਦੇ ਹਾਂ, ਸਾਰੇ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਹਾਂ, ਆਪਣੀ ਪਾਰਟੀ ਵੱਲੋਂ, ਜਲੰਧਰ ਦੀ ਪਾਰਟੀ ਵੱਲੋਂ, ਲੀਡਰਸ਼ਿਪ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you sir.